ਕਬੀਰਾ ਰਾਮ ਨ ਚੇਤਿਓ, ਜਰਾ ਪਹੁੰਚਿਓ ਆਏ, ਲਾਗੀ ਮੰਦਰ ਦੁਆਰ ਤੇ, ਅਬ ਕਿਆ ਕਾਢਿਆ ਜਾਏ। ਕਬੀਰ ਸਾਹਿਬ ਸਮਝ ਦੇਣਾ ਕਰਦੇ ਨੇ ਕਿ ਅੰਦਰ ਬੈਠੇ ਰਾਮ ਨੂੰ ਸਮਝਣ ਦੀ, ਉਹ ਜਾਣਨ ਦੀ ਐਸਾ ਉਦਮ ਨਹੀਂ ਕੀਤਾ, ਕੋਸ਼ਿਸ਼ ਨਹੀਂ ਕੀਤੀ, ਐਸਾ ਚੇਤਨ ਨਹੀਂ ਕੀਤਾ। ਕਹਿੰਦੇ ਬਾਹਰ ਹੀ ਤੁਰਿਆ ਫਿਰਦਾ ਰਿਹਾ, ਬਾਹਰ ਟੋਲਦਾ ਰਿਹਾ ਉਸ ਰਾਮ ਨੂੰ ਜਿਹੜਾ ਅੰਦਰ ਬੈਠਾ, ਉਸ ਨੂੰ ਜਾਣਿਆ ਹੀ ਨਹੀਂ। ਜਰਾ ਪਹੁੰਚਿਓ ਆਏ, ਕਹਿੰਦੇ ਜਰਾ ਵਾਲਾ ਐਸਾ ਬੁਢਾਪਾ, ਐਸਾ ਰੁੱਖ, ਬੁੱਢਾ ਹੋ ਗਿਆ, ਰੋਗ ਵਾਲਾ ਹੋ ਗਿਆ। ਹੁਣ ਕਹਿੰਦੇ ਪਛਤਾਇਆ ਕੀ ਕਰੇ। ਲਾਗੀ ਮੰਦਰ ਦੁਆਰ ਤੇ, ਅਬ ਕਿਆ ਕਾਢਿਆ ਜਾਏ। ਕਹਿੰਦੇ ਹੁਣ ਜਦੋਂ ਕਿਸੇ ਮੰਦਰ ਤੇ, ਕਿਸੇ ਘਰ ਦੇ ਦੁਆਰ ਤੇ ਕਹਿੰਦੇ ਅੱਗ ਲੱਗ ਜਾਵੇ ਤੇ ਘਰ ਵਿੱਚੋਂ, ਮੰਦਰ ਵਿੱਚੋਂ ਕੀ ਕੱਢਿਆ ਜਾ ਸਕਦਾ? ਕਹਿੰਦੇ ਸਮਾਂ ਸੀ, ਉਸ ਨੂੰ ਜਾਣਿਆ ਨਹੀਂ, ਪਹਿਚਾਣਿਆ ਨਹੀਂ। ਹੁਣ ਕਹਿੰਦੇ ਜਦੋਂ ਬੁਢਾਪਾ ਆ ਗਿਆ ਤੇ ਹੁਣ ਕੁਝ ਨਹੀਂ ਹੋ ਸਕਦਾ। ਕਹਿੰਦੇ ਮੰਦਰ ਨੂੰ ਜਦੋਂ ਅੱਗ ਹੀ ਲੱਗ ਜਾਵੇ, ਉਹਦੇ ਵਿੱਚੋਂ ਕੀ ਕੱਢਿਆ ਜਾ ਸਕਦਾ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।